ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਘੁੰਮ ਰਹੇ ਆਪਣੇ ਖੇਤਾਂ ਦੇ ਵਿੱਚ ਵੀ ਨੌ ਵਜੇ ਦਾ ਟਾਈਮ ਹੋ ਗਿਆ, ਕੰਮ ਚੱਲੀ ਜਾਂਦੇ ਆ। ਕਣਕ ਪਰਵਾਈ, ਤਾਕਤ ਵਾਲੀ ਸਪਰੇਅ ਚੱਲਦੀ ਹੈ। ਵੀ ਮੈਂ ਤਾਂ ਆਪਣੇ ਕੰਮਾਂ 'ਚ ਉਲਝਿਆ ਵਾ, ਤਾਂ ਅਮਨ ਲੱਗਿਆ ਵਾ ਏ, ਜੱਗਾ ਵੀ ਆਇਆ ਵਾ ਏ। ਬਾਕੀ ਚਲੋ ਚੱਲੀ ਜਾਂਦੇ ਕੰਮ ਮਹਾਰਾਜ ਦੀ ਕਿਰਪਾ ਨਾਲ। ਤੇ ਬਾਕੀ ਅੱਜ ਭਾਈ ਪੋਹ ਦੇ ਮਹੀਨੇ ਦੀ ਵੀ ਆਰੰਭਤਾ ਜਿਹੜੀ ਹੋ ਗਈ ਹੈ ਵੀ ਸਾਡੇ ਉਰੇ ਸ਼ਹੀਦੀ ਜੋੜ ਮੇਲੇ ਜਿਹੜੇ ਸਾਡੇ ਏਰੀਏ 'ਚ ਗੁਰਦੁਆਰਾ ਪਰਿਵਾਰ ਵਿਛੋੜੇ ਤੋਂ ਲੈ ਕੇ ਵੀ ਪੰਦਰਾਂ ਦਿਨ ਦਾ ਇਹ ਜਿਹੜਾ ਸੋਗ ਦੇ ਦਿਨ ਮਨਾਏ ਜਾਂਦੇ ਆ। ਸੋ ਬਾਕੀ ਚੱਲੀ ਜਾਂਦੇ ਜੀ ਕੰਮ, ਜੱਗਾ ਵੀ ਆਇਆ ਵਾ, ਉਹਦੇ ਨਾਲ ਮਿਲਾਉਂਦਾ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਭਾਈ,
ਉਹ ਭਾਫ ਘਟਾ ਲੈ ਵੀ,
ਇੱਧਰ ਬਾਈ ਪੰਗਾ ਪਿਆ ਵਾ।
ਹੋਰ ਘਟਾ ਲੈ।
ਉਹ ਜੱਗੇ ਪਟਿਆਲੇ ਯੂਨੀਵਰਸਿਟੀ ਤੇ ਰਿਟਾਇਰਮੈਂਟ ਬੰਦਾ ਏ।
ਲੈ ਇਹ ਤਾਂ ਸਾਲਾ ਅਗਲੇ ਮਹੀਨੇ ਬੰਨ ਲਾ ਦਿੰਦੀ ਮੈਨੂੰ ਲੱਗਦੀ। ਕਾਲੇ ਦੇ ਵਾਲੇ ਸਮਾਨ ਵੀ ਨਹੀਂ ਬਦਲਿਆ ਜੀਰੀ ਵਾਲਾ, ਤੁਸੀਂ ਭੈਣ ਕਣਕ ਵਢਾਉਣੇ ਨੂੰ ਕਹਿਣਾ।
ਹਾਂ
ਉਹ ਲੋੜ ਨਹੀਂ ਜੀ, ਇਹ ਮਾੜੀ ਮੋੜੀ ਵਾਸਤੇ ਹੁੰਦੀ ਆ।
ਕੋਈ ਨਹੀਂ। ਹੈਂ
ਉਰੀ ਖੜ ਕੇ ਤਾਂ ਮਕੋਤਾ ਉਹ ਭਾਫੇ ਬਣਾਈ ਜਾਂਦਾ, ਮਾੜੇ ਵੀਹ ਫੁੱਟ ਦੂਰ ਤਾਂ ਗਿਰੇ। ਹਾਂ ਬਾਫ
ਜੱਗੇ ਕਣਕ ਓਕੇ ਆ।
ਕਣਕ ਤਾਂ ਚਾਮਲੀ ਪਈ ਆ, ਰੰਗ ਦਾ ਦੇਖ, ਕਿਸੇ ਦਾ ਰੰਗ ਨਹੀਂ ਆਇਆ,
ਹੂੰ
ਚਾਮਲੀ ਪਈ ਆ ਪੂਰੀ, ਸਿੱਧੀ ਨਹੀਂ ਖੜਦੀ।
ਇੱਕ ਹੋਰ ਦੇਖ ਲੈ, ਕੁਛ ਵੀ ਨਹੀਂ ਹੈਗਾ ਵਿੱਚ।
ਹਾਂ ਸਾਫ ਆ, ਠੰਡੀ ਸਪਰੇਅ ਕਰ ਗਿਆ ਤੂੰ।
ਖੰਡੀ ਸਪਰੇ ਕਰ ਗਿਆ, ਪੱਟ ਦਿੱਤੀ ਸੀ ਸਾਰੀ ਉਹ ਉਹਦੀ। ਮੈਂ ਚੌਥੇ ਸਪਰੇ ਕਰਤੀ ਜਿੱਦਣ ਤੁਸੀਂ ਸਾਹਿਬਜੋਤਰਾਂ ਤੇ ਵਿਆਹ ਗਏ ਵੇ ਤੇ।
ਹਾਂ ਮੈਂ ਦੇਖਿਆ ਤਾਂ ਮੈਨੂੰ ਖੁਸ਼ ਆ, ਕਣਕ ਤਾਂ ਪੂਰੀ ਖੁਸ਼ ਆ, ਚਾਮਲੀ ਪਈ ਦੇ ਲਾ, ਸਿੱਧੀ ਨਹੀਂ ਖੜੀ, ਐ ਪਈ ਆਲੇ ਦੁਆਲੇ ਨੂੰ।
ਹਾਂ ਚੱਲ ਬਾਈ, ਆਪੇ ਲੱਗਿਆ ਹੁਣ ਇਹ।
ਮੌਸਮ ਵੀ ਵਧੀਆ, ਮੌਸਮ ਵੀ ਵਧੀਆ।
ਹੈਂ ਚੱਲ ਐਂ ਤਾਂ ਨੁਕਸਾਨ ਨਹੀਂ ਆ ਸਪਰੇ ਦਾ।
ਨਹੀਂ ਉਹ ਚਲੋ ਰੇਹ ਨਾ ਪਾਇਓ ਬਸ ਆਹੀ ਆ, ਲਹਿਰੀ ਹੋਰ ਹੋ ਜਾਣਾ ਹੈ।
ਹਾਂ ਪਿੰਡ ਵੀ ਜੱਗੇ ਇੱਕ ਨਹੀਂ ਹੈ ਕਣਕ।
ਗੜੀ ਵੀ ਨਹੀਂ ਨਾ ਕਣਕ, ਕਣਕ ਸਾਫ, ਸਾਡੇ ਖੇਤ ਵਧੀਆ, ਪਾਣੀ ਨਹੀਂ ਦੱਬਦਾ।
ਹਾਂ
ਆ ਚੂਹਾ ਇੱਕ ਉੱਥੇ ਕੋ ਉੱਥੇ ਬਹੁਤ ਬੜਾ ਖੜਾ ਦੇਖ,
ਹਾਂ ਉਹ ਜਾਂਦਾ ਹੀ ਨਹੀਂ ਯਾਰ, ਮੈਂ ਤਾਂ ਬਾਲਟੀ ਨਾਲ ਪਾਣੀ ਵੀ ਪਾ ਗਿਆ,
ਪਾਣੀ ਪਾ ਕੇ ਕੱਢੋ ਬਾਹਰ ਉਹਨੂੰ,
ਬਾਲਟੀ ਨਾਲ ਪਾਣੀ ਵੀ ਪਾ ਗਿਆ। ਕਿੱਥੇ ਨੂੰ ਕੱਢ ਲਈਏ ਬਾਹਰ ਹੁਣ?
ਤੇ ਪਾਣੀ ਪਾਈ ਜਾਣਾ ਨਿਕਲੂਗਾ।
ਹੈਂ
ਉਹਦਾ ਗੱਭੇ ਆ ਖੇਤ ਦੇ ਉੱਥੇ ਆ।
ਹਾਂ ਚਲੋ ਜੱਗੇ ਤੇਰੀ ਕਣਕ ਵੀ ਓਕੇ ਆ।
ਹੂੰ
ਚਲ
ਸਾਡੇ ਥੋੜੀ ਜਿਹੀ ਪਾਣੀ ਫੜ ਲੈਂਦਾ ਮੰਡ 'ਚ, ਕੱਦ ਕਾਠ ਨਹੀਂ ਹੁੰਦਾ ਐਡਾ, ਪਰ ਉਹ ਬਥੇਰੀ ਆ
ਹਾਂ ਹਾਂ ਆ ਤਾਂ ਦੱਸਦੀ ਹੈ ਕਣਕ ਆਪਣੇ ਵਾਲੀ ਯਾਰ।
ਪੂਰੀ। ਬਾਜੀ ਤਾਂ ਹੋਈ ਪਈ ਆ, ਗਿਰੀ ਤਾਂ ਪਈ ਆ, ਸਿੱਧੀ ਨਹੀਂ ਕੱਢਦੀ, ਸ਼ਾਮਲੀ ਵੀ ਤਾਂ ਹੈ।
ਹੂੰ ਬਸ ਸਭ ਤੋਂ ਬੜੀ ਗੱਲ ਆ ਵੀ ਸਾਲੇ ਹੈ ਕਣਕ ਦਾ ਹੀ ਡਿੱਕਾ ਖੇਤ 'ਚ ਜਿਹੜਾ ਹੈਗਾ,
ਹਾਂ
ਤੀਆ ਕੋਈ ਨਹੀਂ ਹੈਗਾ। ਹੂੰ ਚਲੋ ਬਾਕੀ ਬਾਈ ਚੱਲਦੇ ਕੰਮ। ਲਓ ਭਾਈ, ਹੁਣ ਪ੍ਰੈਸ਼ਰ ਬਣਾਉਂਦਾ ਕਿ ਨਹੀਂ? ਉਹ ਮੂੰਹ ਪਰ ਤਾਂ ਬੰਨ ਲੈਂਦਾ ਪੱਟੀ ਪੁੱਟੀ ਕੋਈ।
ਤਕੜਾ ਹੋ ਜਾਊਗਾ ਮਾੜਾ ਜਿਹਾ।
ਮੂੰਹ ਪਰ ਮੂੰਹ ਪਰ ਤਾਂ ਪੱਟੀ ਬੰਨ ਲੈਂਦਾ।
ਕੀ ਹੋ ਗਿਆ? ਲੈ ਤਾਕਤ ਵਾਲੀ ਉਹ ਆ।
ਲੈ ਉਹ ਪੀਣੀ ਹੈ ਤਾਕਤ ਵਾਲੀ, ਉਹ ਕਹਿੰਦਾ ਇਹ ਬੰਦੇ ਦੀ ਤਾਕਤ ਵਾਲੀ ਨਹੀਂ ਹੈ।
ਤਕੜਾ ਹੋ ਜਾਊਗਾ ਮਾੜਾ ਜਿਹਾ। ਫੁਆਰਾ ਜ਼ਿਆਦਾ ਬਣਾਇਆ ਹੋਇਆ ਨੇ ਦਵਾਈ ਗਿਰਦੇ ਗਿਰਦੀ ਉਹ ਨਹੀਂ, ਬਣਾਉਂਦਾ ਹੀ ਨਹੀਂ, ਕੋਲੇ ਗਿਰੀ ਤੇ ਉੜੀ ਜਾਂਦੀ ਆ।
ਲੰਬਾ ਜਿਹਾ ਮਾਰੇ।
ਉਹ ਜਾ ਕੇ ਫਾਂਟ ਪਤਾ ਲੱਗੇ ਵੀ ਕਣਕ ਤੋਂ ਗਿਰਦੀ ਆ। ਬਹੁਤ ਹੀ ਧੁੰਦ ਬਣਾਈ ਵੀ ਆ।
ਹੂੰ ਤੇ ਕੋਈ ਨਹੀਂ, ਮੈਂ ਲੈ ਆਇਆ ਸ਼ਰਟਾ ਦੇ, ਮੈਂ ਫੜਦਾ ਪੰਪ ਨਹੀਂ ਤੇ।
ਕਰੀ ਜਾਂਦੇ ਨੇ, ਮਰਜ਼ੀ ਕਰੀ ਜਾਂਦੇ। ਹਾਂ
ਕਹਿੰਦਾ ਤਾਕਤ ਵਾਲੀ ਉਹ
ਆਓ ਮੈਂ ਠੀਕ ਆ।
ਹਾਂ, ਪਤਾ ਨਹੀਂ ਕਿਹੜੀ ਆ, ਤੂੰ ਹੀ ਗਿਆ ਤਾਂ ਨਾਲ ਲੈਣਾ।
ਨਹੀਂ ਉਹ ਜਿੰਕਾ
ਅੱਛਾ
ਅਠਾਰਾਂ ਅਠਾਰਾਂ ਛਿਆਲੀ ਛਿਆਲੀ ਖਾਸਾ ਕੋਈ ਤਿੰਨ ਚਾਰ ਚੀਜ਼ਾਂ ਪਾਸਪੋਰਟ ਜਾਂ
ਅੱਛਾ,
ਚਾਰ ਪੰਜ ਚੀਜ਼ਾਂ ਦੀ ਆ।
ਚਲੋ ਕੋਈ ਨਹੀਂ, ਠੀਕ ਹੈ। ਲਓ ਬਾਈ ਇੱਧਰ ਫਾਰਮ ਦਾ ਕੰਮ ਵੀ ਜਿਹੜਾ ਚੱਲੀ ਜਾਂਦਾ।
ਉਹ ਹੈ ਤਾਂ ਹੈ ਨਹੀਂ ਕੁਛ ਵਿੱਚ ਕਾ ਹੈਗਾ
ਤੇ ਆਹ ਬਾਈ ਆਪਣੀ ਫਾਰਮ ਦੇ ਨਾਲ ਮੋਟਰ,
ਹੈਗਾ ਮਾਲ ਵਿੱਚ।
ਉਹ ਬੈਠੇ ਨੂੰ ਬੰਦੇ ਨੂੰ ਛੇੜਦਾ ਉਹ ਮਧੂ। ਲੋ ਬਾਈ ਇਹਨਾਂ ਨੇ ਵੀ ਬਾਈ ਮੋਟਰ ਦੀ ਉਰੇ ਹੁਣ ਗੱਲ ਬਣਾਤੀ। ਆ ਦੇਖੋ, ਆਹ ਆਹ ਰੋੜੀ ਕੁੱਟ ਹੋਣੀ ਹੈ, ਇਹ ਰੋੜੇ ਲਿਆਂਦੇ ਆ ਘਰ ਤੇ, ਫਰਸ਼ ਪੈਣਾ ਕਹਿੰਦੇ ਪਰਲੀ ਸਾਈਡ ਉੱਥੇ ਮੂਹਰੇ। ਤੇ ਬਾਕੀ ਬਾਈ ਆ ਲੈ ਮੋਟਰ ਤੱਕ ਨੂੰ ਐਨ ਚੰਗੀ ਗੱਲ। ਕਿੰਨਵਾਂ ਪੰਪ ਆ ਇਹ?
ਤੀਜਾ ਪੰਪ
ਚਾਰ ਪੰਪ ਲੱਗੇ ਉਦਣ ਪੰਜ
ਉਦਣ ਮੈਂ ਕਹਿੰਦਾ ਪੰਜੇ ਪੰਪ ਲਾਤੇ ਮੈਂ ਤਾਂ।
ਚਾਰ ਹੀ ਲੱਗਣੇ ਮੇਰੇ ਨਾਲ। ਚੱਲ ਜਗ੍ਹਾ ਨਹੀਂ ਰਹਿਣੀ ਚਾਹੀਦੀ, ਜਿੰਨੀ ਮਰਜ਼ੀ ਲੱਗ
ਆਹੋ, ਜਗ੍ਹਾ ਨਹੀਂ ਰਹਿਣੀ ਚਾਹੀਦੀ ਬਸ, ਬਗੈਰ ਮਿਣਤੀ ਗਿਣਤੀ ਜੀ ਤੇ ਬਸ ਵਿੱਚੇ ਗੇਰ ਦੇ ਡਾਟ ਤਾਂ ਹੋ ਜਾਣਾ।
ਹੋਊਗਾ।
ਨਾ ਨਾ ਵਿੱਚੇ ਗੇਰ ਦੇ ਬਸ,
ਹਾਂ ਹਾਂ
ਬਾ ਕੇ ਵਿੱਚੇ ਤੇ ਹੀ ਚੱਕ ਲਿਆ ਆਪਣਾ।
ਵਿੱਚੇ ਰਹਿੰਦਾ।
ਹੋਰ ਚੱਲ ਐਨ ਦੇਖਦਾ ਪਾਣੀ ਪੰਪ 'ਚ ਜਾਂਦਾ।
ਉਹ ਸਪਰੇਅ ਨੇ ਬੇੜਾ ਕਰਿਆ ਪਿਆ।
ਸਪਰੇ ਪੀਲੀ ਵਾਲੀ ਨੇ ਕਰਿਆ ਵਾ ਇਹ, ਦੂਈ ਨੇ ਸਟੰਪ ਨੇ। ਚੱਕ ਚੱਕ, ਚੱਲ ਥੋੜਾ ਜਿਹਾ ਪਾ ਲੈ।
ਚਲੋ ਭਾਈ,
ਉਹ ਵੀ ਕਿੱਕ ਤੇ ਸਟਾਰਟ ਹੋ ਗਿਆ ਜਿਹੜੇ ਜਿਹੜੇ
ਹੈਂ ਸਟਾਰਟਿੰਗ ਬਹੁਤ ਹੈ,
ਹਾਂ।
ਸਟਾਰਟਿੰਗ ਪਿੱਛੇ ਨਹੀਂ ਮਰਦਾ ਹੈਗਾ ਇਹ। ਲੋ ਭਾਈ, ਇਹ ਵੀ ਆਪਣਾ ਇੱਧਰ ਕੰਮ ਕਰੀ ਜਾਂਦਾ। ਆਹ ਦੇਖੋ ਭਾਈ, ਇੱਧਰ ਸਾਰੇ ਸਾਫ ਸਫਾਈ ਹੈ ਜਿਹੜਾ ਪੂਰਾ ਕਰਿਆ ਵਾ ਬਾਈ। ਆਹ ਉਰੇ ਲਿਆ ਕੇ ਬਾਈ ਆ ਰੋੜੀ ਜੀ ਗੇਰੀ ਤੀ, ਰੋੜੀ ਅਲੱਗ ਕਰਤੀ ਤੇ ਆਹ ਆਹ ਅਲੱਗ ਕਰਤੀ। ਤੇ ਉਰੇ ਪਿਆ ਬਾਈ ਭਰਤ, ਇੱਥੇ ਤੇ ਐ ਨੂੰ ਮੋਟਰ ਨੂੰ ਟੀਨਾਂ ਪਾਉਣੀਆਂ। ਕਹਿੰਦੇ ਵੀ ਜਿਹੜੇ ਫਾਰਮ ਦੇ ਵਿੱਚ ਬੰਦੇ ਆਉਣੇ ਆ ਉਹਨਾਂ ਦਾ ਇੱਥੇ ਤੇ ਐਂ ਕੰਧ ਕਰਕੇ ਐਂ ਕਮਰਾ ਜਿਹਾ ਬਣਾ ਕੇ ਚੁੱਲ੍ਹਾ ਬਣਾਉਣਾ, ਐਂ ਟੇਢੀਆਂ ਟੀਨਾਂ ਪਾ ਕੇ। ਸੋ ਇਸ ਕਰਕੇ ਨਾਲ ਦੀ ਨਾਲ ਆ ਭਰਤ ਜਿਹਾ ਪਾਤਾ ਇੱਕ ਨਹੀਂ। ਤੇ ਬਾਕੀ ਠੀਕ ਆ, ਉਹ ਲੱਗ ਗਿਆ ਫੇਰ ਜਾ ਕੇ ਬੰਦਾ ਆਪਣਾ, ਉਹ ਦੇਖੋ। ਠੀਕ ਨੀ? ਚਲੋ ਬਾਕੀ ਬਾਈ ਚੱਲੀ ਜਾਂਦੇ ਕੰਮ। ਬੂਟਿਆਂ ਦੇ ਪੱਤੇ ਆ ਜਿਹੜੇ ਬਸ ਝੜਨ ਨੂੰ ਥੋੜ੍ਹੇ ਥੋੜ੍ਹੇ ਰਹਿ ਗਏ। ਹਵਾ ਨਹੀਂ ਚੱਲ ਰਹੀ, ਜੇ ਇੱਕ ਦਿਨ ਹਵਾ ਆ ਗਈ ਸਾਰੇ ਵਿਹਲੇ ਹੋ ਜਾਣੇ ਬੂਟੇ। ਆਹ ਦੇਖੋ ਜਿੱਥੇ ਤੱਕ ਨਿਗਾਹ ਵੱਜਦੀ ਹੈ, ਬਸ ਥੋੜ੍ਹੇ ਥੋੜ੍ਹੇ। ਆ ਤਾਂ ਬੂਟੇ ਬਹੁਤ ਬੜੇ ਆ ਇੱਥੇ ਜਿਹੜੇ ਆ ਦਿਖਾ ਰਿਹਾ ਮੈਂ ਤੁਹਾਨੂੰ, ਠੀਕ ਨੀ। ਆਹ ਲਓ, ਘੱਟੋ ਘੱਟ ਜਿਹੜੇ ਆਹ ਬੂਟੇ ਦਿਖ ਰਹੇ ਆ ਔਰ ਇਹ ਤਾਂ ਡੇਢ ਕਿਲੋਮੀਟਰ ਪਰ ਹੈ। ਦੇਖ ਲਓ, ਵਿੱਚ ਛੋਟੀ ਵੈਰਾਈਟੀ, ਬੜੀ ਵੈਰਾਈਟੀ, ਇੱਕਣਾ ਸਾਰੀਆਂ ਲੱਗੀਆਂ ਹੋਈਆਂ ਬਾਈ। ਆਹ ਲਓ, ਚਲੋ ਬਾਕੀ ਚੱਲੀ ਜਾਂਦਾ ਕੰਮ। ਲਓ ਬਾਈ, ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਆ ਇੱਧਰ ਆਪਣੀ ਕਣਕ ਬਾਈ, ਹੁਣ ਉਰੇ ਆ ਕੇ ਬੰਦਾ ਆਪਣਾ ਸਪਰੇਅ ਕਰੂਗਾ। ਤੇ ਬਾਕੀ ਫਸਲਾਂ ਹੋਰ ਵਧੀਆ ਖੜੀਆਂ ਬਾਈ। ਆਹ ਦੇਖੋ ਕਿੰਨਾ ਵਧੀਆ ਦ੍ਰਿਸ਼ ਲੱਗਦਾ, ਕੋਲ ਤੇ ਜਾ ਕੇ ਹੁੰਦਾ ਦੇਖੋ, ਠੀਕ ਨੀ। ਫੁੱਲ ਪਏ ਵੇ ਪੀਲੇ ਪੀਲੇ ਵੀ ਇਹ ਤੋੜੀਆ ਗੇਰਿਆ ਵਾ ਬਰਸੀਨ ਚ ਜਿੱਕਣਾ। ਹੁਣ ਆਹ ਇਹ ਆਹ ਪਿਓਰ ਹੈ, ਦੇਖ ਲਓ ਬਰਸੀਨ ਹੈਗਾ, ਇਹਦੇ ਚ ਕੁਛ ਨਹੀਂ ਬੀਜਿਆ ਵਾ, ਮਾੜਾ ਮੋਟਾ ਪਾਣੀ ਨਾਲ ਦਾਣਾ ਹੜ ਕੇ ਆਇਆ ਵਾ ਦੂਏ ਕਿਆਰੇ ਦਾ ਉਹਦਾ, ਠੀਕ ਨੀ। ਹੁਣ ਆਹ ਦੇਖੋ ਸਰੋਂ ਦਾ ਫੁੱਲ ਬਾਈ, ਹੂੰ ਹੂੰ ਕਿੰਨਾ ਵਧੀਆ ਲੱਗਦਾ, ਇੱਕਣਾ ਹੀ ਬਹੁਤ ਹੈ। ਚਲੋ ਬਾਕੀ ਆਹ ਦੇਖੋ ਹੁਣ ਇਹ ਫੁੱਲਾਂ ਪਰ ਤੇ ਪਤਾ ਨਹੀਂ ਕਿੰਨਿਆਂ ਕੁ ਮੱਖੀਆਂ ਨੇ ਜਿਹੜਾ ਸ਼ਹਿਦ ਲੈਣਾ ਜਿੱਕਣਾ। ਹੁਣ ਆਹ ਦੇਖੋ ਤਿਤਲੀ ਬੈਠੀ ਬਾਈ ਇੱਥੇ, ਆ ਬੈਠੀ ਆ ਦੇਖੋ। ਇੱਕਣਾ ਹੀ ਬਹੁਤ ਹੈ ਜਿਹੜਾ ਇਹਦੇ ਪਰ ਤੇ ਬਾਈ ਫੁੱਲਾਂ ਪਰ ਤੇ ਸ਼ਹਿਦ ਲੈਣਾ ਮੱਖੀਆਂ ਨੇ, ਠੀਕ ਨੀ। ਐਨ ਦੇਖੋ ਕਿੰਨਾ ਵਧੀਆ ਲੱਗਦਾ। ਤੇ ਬਾਕੀ ਭਾਈ ਇੱਧਰ ਆਪਣੀ ਬਾਗਬਾੜੀ ਆ ਗਈ, ਇਹਦੇ ਪਰ ਵੀ ਬਾਈ ਅੱਜ ਸੁਆਹ ਗੇਰੀ ਆ ਸਾਰੇ ਪਰ, ਆਹ ਦੇਖੋ ਪਾਲਕ ਪਰ ਵੀ ਧਨੀਆ ਮੇਥੇ ਇੱਕ ਗੱਲਾਂ ਵੱਢ ਹੋ ਲਏ। ਚਲੋ ਇਹ ਜਿਹੜੀ ਚੀਜ਼ ਹੈ ਦੇਖੋ ਸਾਰੀ ਉਹ ਮੈਂ ਦੋ ਕੁ ਦਿਨ ਤੱਕ ਦਿਖਾਊਂਗਾ ਵੀ ਉਸ ਨਾਲੇ ਤੋਂ ਹੋ ਜਾਣੀ, ਉਹ ਸਿੰਨੀ ਪੈਂਦੀ ਹੈ ਧੁੰਦ ਜਿਹਨੂੰ ਕਹਿੰਦੇ ਆਪਾਂ ਵੀ ਸੁਬਾਹ ਸੁਬਾਹ ਰਾਤ ਨੂੰ ਪਾਣੀ ਪੂਰਾ ਸਮਝ ਲਓ ਮੀਂਹ ਪੈਂਦਾ ਤਾਂ ਹੋ ਜਾਣੀ ਬਾਈ। ਚਲੋ ਹੁਣ ਗੇਰ ਨਹੀਂ ਤਿੱਕ ਗੱਲਾਂ, ਇਹ ਲਸਣ ਪਰ ਵੀ ਗੇਰਤੀ। ਚਲੋ ਦੇਖੋ ਇੱਧਰ ਬਾਈ ਬਾਪੂ ਨੇ ਗੇਰੀ, ਇੱਧਰ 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 ਆਪਾਂ ਲਾਗੇ ਤੇ ਆ। ਲਸਣ ਦੇਖੋ ਬਾਈ ਕਿੰਨਾ ਵਧੀਆ ਖੜਾ, ਲਸਣ ਨਹੀਂ ਆਪਣਾ ਮਾੜਾ ਹੈਗਾ ਮਹਾਰਾਜ ਦੀ ਦਇਆ ਦੇ ਨਾਲ। ਆਹ ਸਪੈਸ਼ਲ ਵੈਰਾਈਟੀ ਹੈ, ਠੀਕ ਨੇ। ਇਹ ਆ ਲਓ ਦੇਖੋ ਆਹ ਖੜੀ ਬਾਈ ਕਣਕ ਆਪਣੀ, ਇਹਦੇ ਪਰ ਵੀ ਬਸ ਹੁਣ ਬੰਦਾ ਆਉਣੇ ਵਾਲਾ ਆਪਣਾ, ਬਾ ਉਹਨੇ ਆ ਕੇ ਸਿੱਧਾ ਹੀ ਪੰਪ ਲਾਉਣੇ ਆ ਸਪਰੇਅ ਦੇ। ਬਾਕੀ ਬਾਈ ਹਵਾ ਜਿਹੜੀ ਐਨ ਖੜੀ ਆ ਵੀ ਇਹ ਮੌਸਮ 'ਚ ਹੁਣ ਤਬਦੀਲੀ ਆ ਜਾਂਦੀ। ਦੇਖੋ ਬਾਈ ਸਾਡੇ ਲਾਗ ਲਾਗ ਪਿੰਡਾਂ ਦਾ ਤੁਹਾਨੂੰ ਮੈਂ ਹੁਣ ਦਿਖਾਉਂਦਾ ਵੀ ਆਹ ਮੈਂ ਆਪਣੀ ਮੋਟਰ 'ਤੇ ਖੜਾ ਆਪਣੇ ਪਿੰਡ, ਜੇ ਥੋੜ੍ਹਾ ਜਿਹਾ ਉੱਚਾ ਹੋਵਾਂ ਉਰੇ ਤੇ ਮੈਂ ਆਪਣੇ ਪਿੰਡ ਦਾ ਵੀ ਗੁਰਦੁਆਰਾ ਦਿਖਾ ਦੇਵਾਂ, ਥੋੜ੍ਹੀ ਜਿਹੀ ਸਾਹਮਣੇ ਝੱਲੀਆਂ ਪਿੰਡ ਦਾ ਗੁਰਦੁਆਰਾ ਦਿਖਾ ਦੇਵਾਂ। ਇਹੀ ਮੋਟਰ ਪਰ ਤੇ ਆ ਦੇਖੋ ਕਿੰਨੀ ਨੇੜੇ ਸਾਡੇ ਪਿੰਡ ਆ ਬਾਈ ਭੈਣੀ ਪਿੰਡ ਦਾ ਗੁਰਦੁਆਰਾ। ਉਹ ਤੋਂ ਬਾਅਦ ਉਹ ਦੇਖ ਲਓ ਅਗਲੇ ਪਿੰਡ ਦਾ ਗੁਰਦੁਆਰਾ ਚੌਂਤੇ ਦਾ ਵੀ। ਇਹ ਦੋਨੇ ਗੁਰਦੁਆਰਿਆਂ ਦੇ ਗੱਭੇ ਆਏ ਨਾ ਕਿਹੋ ਕੈਮਰੇ ਦੇ ਵਿੱਚ ਜਮਾਂ ਹੀ ਨੇੜੇ ਨੇੜੇ ਆ, ਕਾਫੀ ਫਰਕ ਹੈ ਵੀ ਉਹ ਪਿੰਡ ਨੂੰ ਉਹ ਜਿੱਥੇ ਸਾਡੀ ਨਦੀ ਟੁੱਟੀ ਦੇਖ ਲਓ, ਨਦੀ ਦੇ ਉੱਪਰ ਵਾਲਾ ਗੁਰਦੁਆਰਾ ਉਹ ਜਿਹੜਾ ਪਿੱਛੇ ਦਿਖਦਾ ਗੁੰਮਟ ਜਿਹਦੇ ਪਰ ਸੋਨੇ ਦੀ ਝਾਲ ਫੇਰੀ ਵੀ ਹੈ। ਸੋ ਇੰਨੀ ਇੰਨੀ ਨੇੜੇ ਸਾਡੇ ਬਾਈ ਪਿੰਡ ਹੈ, ਤਾਂ ਕਰਕੇ ਸਾਡੇ ਲੋਕਾਂ ਕੋਲ ਹੈ ਜਿਹੜੀ ਉਰੇ ਜ਼ਮੀਨ ਘੱਟ ਹੈ, ਕਿਉਂਕਿ ਜਦੋਂ ਅਸੀਂ ਦੁਆਬੇ 'ਚ ਜਾਂਦੇ ਉੱਥੇ ਪਤਾ ਲੱਗਦਾ ਕਿਸੇ ਕੋਲ ਵੀਹ ਤੀਹ ਚਾਲੀ ਪੰਜਾਹ ਪੰਜਾਹ ਕਿੱਲੇ, ਪਰ ਉੱਥੇ ਪਿੰਡ ਵੀ ਕਾਫੀ ਦੂਰ ਹੈ। ਸੋ ਸਾਡੇ ਬਹੁਤ ਨੇੜੇ ਨੇੜੇ ਪਿੰਡ। ਹੁਣ ਤੁਹਾਨੂੰ ਚਾਰ ਪਿੰਡ ਤਾਂ ਮੈਂ ਦਿਖਾਏ ਦਿੱਤੇ ਸਮਝ ਲਓ, ਦੋ ਪਿੰਡ ਆਹ ਆਪਣੇ ਪਿੰਡ ਖੜਾ ਉਰੇ ਤੇ ਅੱਧਾ ਕਿਲੋਮੀਟਰ ਪਰ ਸਾਡੇ ਨਾਲ ਝੱਲੀਆਂ ਪਿੰਡ ਆ ਭਾਈ, ਜਿਹਨੂੰ ਸਾਡਾ ਮਾਲਾ ਝੱਲੀਆਂ ਕਹਿ ਦਿੰਦੇ, ਉਹਨਾਂ ਨੂੰ ਦੋਹਾਂ ਪਿੰਡਾਂ ਨੂੰ ਭੈਣੀ ਯਾਰ ਚੌਂਤਾ ਕਹਿ ਦਿੰਦੇ ਆ, ਠੀਕ ਨੇ। ਲਓ ਬਾਈ ਉਹ ਲੱਗ ਗਿਆ ਭਾਈ ਆਪਣਾ ਬੰਦਾ ਆਰਾਮ ਨਾਲ ਬਾਈ ਪਿੰਡ ਵਾਲੀ ਮੋਟਰ ਪਰ ਪਹੁੰਚ ਗਿਆ। ਹਲੋ ਫੋਨ ਵੀ ਉਰੀ ਪਿਆ ਏ ਪਤੰਦਰ ਦਾ। ਚਲੋ ਬਾਕੀ ਦਵਾਈ ਵਾਲੀ ਸੀ ਉਹ ਪਈ ਆ ਉਹਦੀ, ਚੱਲੀ ਜਾਂਦੇ ਬਾਈ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ। ਆ ਲਓ।